ਦਿਨੀ ਗਗਨ ਅਨਮੋਲ ਮਾਨ, ਸਾਡੇ ਕੈਬਨਿਟ ਮੰਤਰੀ ਨੇ ਪੰਜਾਬ ਦੇ, ਉਹ ਦੁਸ਼ਹਿਰਾ ਗਰਾਊਂਡ 'ਚ ਸ਼੍ਰੀ ਰਾਮ ਭਵਨ ਦੇ ਵਿੱਚ ਆਏ ਸੀ। ਉਹਨਾਂ ਨੇ ਕਿਹਾ ਸੀ ਕਰੋੜਾਂ ਰੁਪਏ ਦੇ ਫੰਡ ਜਿਹੜੇ ਨੇ ਨਗਰ ਕੌਂਸਲ ਕੋਲ ਪਏ ਨੇ, ਜੇ ਚਾਹੀਏ ਤਾਂ ਆਪਾਂ ਅ, ਖਰੜ ਨੂੰ ਚੰਡੀਗੜ੍ਹ ਦਾ ਸ਼ਹਿਰ ਜਿਹੜਾ ਬਣਾ ਸਕਦੇ ਨੇ। ਆਖਰਕਾਰ ਜੇ ਕਰੋੜਾਂ ਰੁਪਇਆ ਫੰਡ ਨਗਰ ਕੌਂਸਲ ਕੋਲ ਪਿਆ ਹੈ ਤਾਂ ਫਿਰ ਸ਼ਹਿਰ ਦੀ ਇੰਨੀ ਦੁਰਦਸ਼ਾ ਕਿਉਂ ਹੈ? ਕਿਉਂ ਰਾਜਨੀਤੀ ਦੀ ਭੇਂਟ ਚੜ੍ਹ ਰਿਹਾ ਜੀ? ਕਾਰਨ ਕੀ ਹੈ? ਅਸਲ ਕੀ ਕਾਰਨ ਹੈ ਜਿਹੜਾ ਕੰਮ ਜਿਹੜਾ ਖਰੜ ਦੇ ਵਿੱਚ ਨਹੀਂ?
ਦੇਖੋ ਜੀ, ਇਸ ਤਰ੍ਹਾਂ ਹੈ, ਮੇਨ ਹੈ ਕਿ ਭਾਵੇਂ ਕਰੋੜਾਂ ਰੁਪਏ ਪਿਆ ਹੋਵੇ, ਅਰਬਾਂ ਰੁਪਏ ਪਿਆ ਹੋਵੇ, ਲੇਕਿਨ ਜਿਹੜਾ ਸਾਡਾ ਮਤਾ ਹਾਊਸ ਵਿੱਚ ਪਾਸ ਹੋਏਗਾ, ਉਹੀ ਉੱਤੇ ਡਾਇਰੈਕਟਰ ਲੈਵਲ ਤੋਂ ਪਾਸ ਹੋ ਕੇ ਉਹੀ ਆਣਗੇ ਕੰਮ, ਟੈਂਡਰ ਲੱਗਣਗੇ, ਉਹੀ ਕੰਮ ਹੋਣੇ ਆ। ਮੈਂ ਤੁਹਾਡੇ ਰਾਹੀਂ ਮੰਤਰੀ ਸਾਹਿਬ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਜਿੰਨੇ ਵੀ ਟੈਂਡਰ ਹੈ ਉਹ ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ, ਛੇ ਛੇ ਮਹੀਨੇ ਪਾਸ ਹੋ ਕੇ ਨਹੀਂ ਆਉਂਦੇ। ਤੇ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਜਿੰਨੀ ਜਲਦੀ ਥੋੜਾ ਡਾਇਰੈਕਟਰ ਸਾਹਿਬ ਨੂੰ ਕਹਿ ਕੇ ਤੇ ਉਹ ਜਿਹੜੇ ਰੁਕੇ ਹੋਏ ਹੈ ਜਿਹੜੇ ਕੰਮ ਸਾਡੇ, ਉਹ ਨਾਲ ਦੇ ਨਾਲ ਪਾਸ ਕਰਾ ਕੇ ਅੱਗੇ ਭੇਜਣ।
ਦੀ ਨਿਕਾਸੀ ਕਿਉਂ ਨਹੀਂ ਹੈ? ਪਾਣੀ ਜਿਹੜਾ ਹੈ ਸੀਵਰੇਜ ਦਾ, ਲੋਕਾਂ ਦੀ ਜਿਹੜੀ ਕਲੋਨੀਆਂ ਕੱਟੀਆਂ, ਵੱਡੀ ਵੱਡੀ ਕਲੋਨੀਆਂ ਕੱਟੀਆਂ, ਉਹ ਸੜਕਾਂ ਦੇ ਉੱਤੇ ਆ ਰਿਹਾ, ਲੋਕ ਜਾਮ ਤੱਕ ਲਗਾ ਰਹੇ ਨੇ। ਇਹੀ ਜਿਹੀ ਨੌਬਤ ਜਿਹੜੀ ਖਰੜ ਦੇ ਵਿੱਚ ਮੈਂ ਤਾਂ ਆਪ ਜੇ ਆਪਾਂ ਗੱਲ ਕਰੀਏ ਪੰਦਰਾਂ ਵੀਹ ਸਾਲ ਤੋਂ ਮੈਂ ਇਹ ਪਹਿਲੀ ਵਾਰ ਦੇਖ ਰਿਹਾ ਕਿ ਲੋਕਾਂ ਨੂੰ ਸੀਵਰੇਜ ਦੇ ਪਾਣੀ ਕਰਕੇ ਜਿਹੜਾ ਹੈ ਸੜਕਾਂ ਦੇ ਉੱਤੇ ਉਤਰ ਕੇ ਜਾਮ ਲਾਣਾ ਪੈ ਰਿਹਾ। ਕੀ ਕਾਰਨ ਹੈ?
ਹੈ ਦੇਖੋ ਜੀ, ਜਦ ਤੱਕ ਟ੍ਰੀਟਮੈਂਟ ਪਲਾਂਟ ਨਹੀਂ ਲੱਗੇਗਾ, ਅੱਗੇ ਪਾਣੀ ਜਾਣ ਵਾਸਤੇ ਵੀ ਨਿਕਾਸੀ ਵੀ ਚਾਹੀਦੀ ਹੈ ਨਾ। ਪਾਪੂਲੇਸ਼ਨ, ਮੈਂ ਤੁਹਾਨੂੰ ਪਹਿਲੇ ਅਰਜ਼ ਕੀਤੀ, ਪਾਪੂਲੇਸ਼ਨ ਬਹੁਤ ਜ਼ਿਆਦਾ ਵੱਧ ਗਈ ਹੈ। ਇਹਦੇ ਵਾਸਤੇ ਇੱਕ ਸਾਨੂੰ ਜਿਹੜੇ ਹੁਣ ਟ੍ਰੀਟਮੈਂਟ ਪਲਾਂਟ ਦੇ ਜਿਹੜੇ ਟੈਂਡਰ ਲੱਗੇ, ਉਹਨਾਂ ਨੂੰ ਜਰਾ ਥੋੜਾ ਅਫਸਰਾਂ ਵੱਲੋਂ, ਮੈਡਮ ਅਨਮੋਲ ਗਗਨ ਵੱਲੋਂ ਉਹਨਾਂ ਨੂੰ ਸਪੈਸ਼ਲ ਸਾਹਿਬ ਕਿ ਜਿੰਨੀ ਜਿੰਨੀ ਜਲਦੀ ਤੁਸੀਂ ਇਹਨਾਂ ਨੂੰ ਕੰਮ ਕਰੋਗੇ, ਜਿੰਨੀ ਜਲਦੀ ਟ੍ਰੀਟਮੈਂਟ ਪਲਾਂਟ ਬਣਨਗੇ, ਉਨੀ ਜਲਦੀ ਸ਼ਹਿਰ ਦੀ ਨਿਕਾਸੀ।
ਤੇ ਤੁਸੀਂ ਕਹਿੰਦੇ ਟ੍ਰੀਟਮੈਂਟ ਪਲਾਂਟ ਬਣਨਗੇ, ਸਰਕਾਰ ਦੇ ਮੰਤਰੀ ਕਹਿੰਦੇ ਨੇ ਕਿ ਮੀਟਿੰਗਾਂ ਘੱਟ ਕਰ ਰਹੇ ਆ ਪ੍ਰਧਾਨ ਜੀ, ਪ੍ਰਧਾਨ ਜੀ ਕਹਿ ਰਹੇ ਆ ਕਿ ਸਰਕਾਰ ਸਾਨੂੰ ਕੰਮ ਨਹੀਂ ਕਰਨ ਦੇ ਰਹੀ। ਦੋਵੇਂ ਇੱਕ ਦੂਜੇ ਤੇ ਬਲੇਮ ਲਾ ਰਹੇ, ਸਾਨੂੰ ਲੱਗ ਨਹੀਂ ਰਿਹਾ ਜਿਹੜਾ ਖਰੜ ਹੈ ਰਾਜਨੀਤੀ ਦੀ ਭੇਂਟ ਚੜ ਰਿਹਾ ਹੈ?
ਦੇਖੋ ਜੀ, ਬਲੇ ਨਹੀਂ, ਦੇਖੋ, ਆਪਣਾ ਖਰੜ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਲੋਕਾਂ ਨੇ ਸਾਨੂੰ ਚੁਣਿਆ, ਭਾਵੇਂ ਮੰਤਰੀ ਸਾਹਿਬ ਹੈ, ਭਾਵੇਂ ਅਸੀਂ ਆ, ਭਾਵੇਂ ਜਿੰਨੇ ਐਮਸੀ ਹੈ, ਅਸੀਂ ਇੱਕ ਮਤ ਹੋ ਕੇ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕੰਮ ਕਰਨਾ।
ਤੁਹਾਨੂੰ ਲੱਗ ਨਹੀਂ ਰਿਹਾ ਕਿ ਅਕਾਲੀ ਦਲ ਦੀ ਪ੍ਰਧਾਨ ਹੈ ਔਰ ਇਹ ਤੇ ਜਿਹੜੇ ਮੀਟਿੰਗਾਂ ਦੇ ਉਰੇ ਏਜੰਡੇ ਪਾ ਰਹੇ ਹੋ ਤੁਸੀਂ, ਡਾਇਰੈਕਟਰ ਕੋਲ ਕਿਉਂ ਰੁਕੇ ਰਹਿੰਦੇ ਨੇ? ਚਾਰ ਚਾਰ ਪੰਜ ਪੰਜ ਛੇ ਛੇ ਮਹੀਨੇ ਰੁਕਣ ਦਾ ਕਾਰਨ ਹੈ ਜਿਹਦੇ ਕਰਕੇ ਸ਼ਹਿਰ ਜਿਹੜਾ ਰਾਜਨੀਤੀ ਦੀ ਭੇਂਟ ਚੜ ਰਿਹਾ ਹੈ। ਮੈਂ
ਮੰਤਰੀ ਸਾਹਿਬ ਨੇ ਇਹ ਫੀਲ ਕਰਦਾ ਕਿ ਜਰਾ ਥੋੜਾ ਜਿਹਾ ਤੁਹਾਡੇ ਵਾਸਤੇ ਮਾਮੂਲੀ ਜਿਹਾ ਕੰਮ ਹੈ, ਉੱਧਰੋਂ ਪੁਸ਼ ਕਰਾ ਕੇ ਜਿੰਨੀ ਜਲਦੀ ਜਿਹੜੇ ਆਲਰੇਡੀ ਕੰਮ ਜਿਹੜੇ ਗਏ ਹੋਏ ਆ, ਜਿਹੜੀ ਮੀਟਿੰਗਾਂ ਪਾਸ ਹੋਈਆਂ ਹੋਈਆਂ, ਉਹਨਾਂ ਨੂੰ ਜਲਦੀ ਜਲਦੀ ਤਰ੍ਹਾਂ ਕਰਾ ਕੇ ਟੈਂਡਰ ਹੋਣ ਤਾਂ ਕਿ ਸ਼ਹਿਰ ਦੀ ਅਸੀਂ ਡਿਵੈਲਪਮੈਂਟ ਕਰ ਸਕੀਏ।
ਅੱਜ ਸਾਡੇ ਨਾਲ ਨੇ ਵਾਰਡ ਨੰਬਰ ਦਸ ਦੇ ਹਰਿੰਦਰਪਾਲ ਜੋਲੀ ਜੀ। ਆਪਾਂ ਖਰੜ ਸ਼ਹਿਰ ਦੀ ਜੋ ਦੁਰਦਸ਼ਾ ਚੱਲ ਰਹੀ ਹੈ, ਫਲੈਟਾਂ ਤੇ ਫਲੈਟ ਬਣ ਰਹੇ ਨੇ, ਸਭ ਤੋਂ ਵੱਡੀ ਸਮੱਸਿਆ ਜਿਹੜੀ ਹੈ ਸੀਵਰੇਜ ਦੀ ਆ ਰਹੀ ਹੈ ਖਰੜ ਦੇ ਵਿੱਚ, ਕਿਉਂਕਿ ਪਾਣੀ ਦੀ ਨਿਕਾਸੀ ਨਹੀਂ ਹੈ। ਪੀਣ ਵਾਲੇ ਪਾਣੀ ਨੂੰ ਵੀ ਲੋਕ ਜਿਹੜੇ ਨੇ ਤਰਸ ਰਹੇ ਨੇ, ਟਿਊਬਵੈੱਲ ਜ਼ਰੂਰ ਲੱਗ ਰਹੇ ਨੇ, ਹੋਰ ਕਈ ਮੁੱਦੇ ਨੇ, ਆਪਾਂ ਉਹਨਾਂ ਮੁੱਦਿਆਂ ਦੇ ਨਾਲ ਅੱਜ ਗੱਲਬਾਤ ਕਰਾਂਗੇ ਹਰਵਿੰਦਰ ਜੋਲੀ ਜੀ ਨਾਲ। ਹਰਿੰਦਰਪਾਲ ਜੋਲੀ ਜੀ, ਕੀ ਗੱਲ ਹੈ, ਕਿਉਂ ਜਿਹੜੀ ਹੈ ਖਰੜ ਦੀ ਦੁਰਦਸ਼ਾ ਹੋ ਰਹੀ ਹੈ, ਜਦਕਿ ਇਹ ਕਹਿ ਰਹੇ ਨੇ, ਮੰਤਰੀ ਸੰਤਰੀ ਕਹਿ ਰਹੇ ਨੇ ਖਰੜ ਨੂੰ ਸਿਟੀ ਬਿਊਟੀਫੁਲ ਬਣਾ ਦਿੱਤਾ ਜਾਵੇਗਾ, ਪਰ ਹਾਲਾਤ ਕਿਉਂ ਇਹੋ ਜਿਹੇ ਮਾੜੇ ਚੱਲ ਰਹੇ ਨੇ?
ਦੇਖੋ ਜੀ, ਹਾਲਾਤ ਇਸ ਤਰ੍ਹਾਂ ਹੈ ਕਿ ਪੋਪੂਲੇਸ਼ਨ ਬਹੁਤ ਜ਼ਿਆਦਾ ਵੱਧ ਗਈ ਹੈ ਖਰੜ ਦੀ। ਤਕਰੀਬਨ ਤੁਸੀਂ ਦੇਖ ਸਕਦੇ ਹੋ ਕਿ ਪਹਿਲੇ ਨਾਲ ਆਲਮੋਸਟ ਪੰਜ ਸਾਲ ਪਹਿਲੇ ਜਿੰਨੀ ਸੀ, ਉਹਦੇ ਨਾਲ ਡਬਲ ਹੋ ਗਈ ਹੈ। ਕਲੋਨੀਆਂ ਕਾਫੀ ਵੱਧ ਗਈਆਂ, ਜਿਹੜੇ ਖਾਲੀ ਪਲਾਟ ਸੀ ਲੋਕਾਂ ਨੇ ਉੱਥੇ ਵੀ ਬਣਾ ਲਏ ਮਕਾਨ, ਤੇ ਪੋਪੂਲੇਸ਼ਨ ਕਾਫੀ ਇਸ ਟਾਈਮ ਖਰੜ ਦੀ ਵੱਧ ਗਈ ਹੈ, ਤਕਰੀਬਨ ਚਾਰ ਲੱਖ ਪਲੱਸ ਪੋਪੂਲੇਸ਼ਨ ਹੈਗੀ ਹੈ। ਉਹਦੇ ਵਿੱਚ ਇਹ ਹੈਗਾ ਕਿ ਮੁੱਦਾ ਅਸੀਂ ਸੀਵਰੇਜ ਦਾ ਜਿਹੜਾ ਮੇਨ ਜਿਹੜੇ ਟ੍ਰੀਟਮੈਂਟ ਪਲਾਂਟ ਜਿਹੜੇ ਅੱਗੇ ਹੈਗੇ ਆ, ਉਹ ਲੱਗਣੇ ਆ, ਉਹਦਾ ਕੰਮ ਹੁਣ ਕਹਿੰਦੇ ਚਾਲੂ ਹੋਇਆ। ਅਸੀਂ ਕਹਿੰਦੇ ਆ ਕਿ ਅ, ਅ, ਅਫਸਰਾਂ ਨੂੰ ਵੀ ਅਪੀਲ ਕਰਦੇ ਹਾਂ ਤੇ ਮੰਤਰੀ ਸਾਹਿਬਾਨ ਨੂੰ ਵੀ ਅਪੀਲ ਕਰਦੇ ਹਾਂ ਵੀ ਥੋੜਾ ਇੱਥੇ ਜ਼ੋਰ ਪਾ ਕੇ ਤੇ ਇਹਨੂੰ ਜਲਦ ਤੋਂ ਜਲਦ ਕਰਾਓ, ਕਿਉਂਕਿ ਜਿਹੜੀ ਨਿਕਾਸੀ ਸੀਵਰੇਜ ਦੀ ਹਰ ਇੱਕ ਘਰ ਦੇ ਵੀ ਦੇਖੋ, ਜਿਹਦੇ ਉਹ ਕਹਿੰਦੇ ਜੀ ਸਾਡੇ ਸੀਵਰੇਜ ਬਲੌਕ ਹੈ। ਅੱਛਾ, ਦੂਜੀ ਚੀਜ਼ ਹੈ, ਗੱਡੀ ਸਾਡੇ ਕੋਲ ਇੱਕੋ ਹੀ ਹੈ, ਇੰਨੀ ਵੱਡੀ ਕਮੇਟੀ ਹੈ, ਇੰਨਾ ਸਾਡੇ ਕੋਲ ਫੰਡ ਹੈਗਾ, ਅਸੀਂ ਕਿਉਂ ਨਹੀਂ ਤਿੰਨ ਤੋਂ ਚਾਰ ਗੱਡੀਆਂ ਹੋਰ ਲੈਂਦੇ, ਤਾਂ ਕਿ ਜਿਹੜੇ ਸ਼ਹਿਰ ਦੇ ਵਿੱਚ ਹੁਣ ਕੰਪਲੇਂਟਸ ਆਉਂਦੀਆਂ, ਇੱਧਰੋਂ ਮੈਂ ਸਤਾਈ ਵਾਰਡ ਹੈ, ਸਤਾਈ ਵਾਰਡਾਂ ਦੀ ਕੰਪਲੇਂਟ ਹੁੰਦੀ ਹੈ, ਇੱਧਰ ਮੈਂ ਕੰਪਲੇਂਟ ਕਰਦਾ, ਇੱਧਰ ਦੂਸਰੇ ਐਮਸੀ ਕਰਦੇ ਆ, ਇੱਕ ਦੂਸਰੇ ਖਿੱਚਾ ਤਾਣੀ ਰਹਿੰਦੀ ਹੈ। ਉਹ ਉਹ ਕਹਿੰਦੇ ਜੀ ਮੈਂ ਕੀ ਕਰਾਂ, ਉੱਥੇ ਵੀ ਕੰਮ ਹੈਗਾ। ਤੇ ਅਗਰ ਚਾਰ ਪੰਜ ਗੱਡੀਆਂ ਹੋਣ ਤੇ ਜ਼ੋਨ ਵਾਈਜ਼ ਵੰਡ ਦਿੱਤੀ ਜਾਣ ਗੱਡੀਆਂ, ਸਾਰਿਆਂ ਨੂੰ ਅਲੱਗ-ਅਲੱਗ ਦਿੱਤੀ ਜਾਏ, ਤੇ ਉਹਦੇ ਨਾਲ ਕੀ ਹੈ ਕਿ ਬੜਾ ਲੋਕਾਂ ਨੂੰ ਬੜੀ ਸੁਵਿਧਾ ਹੋ ਜਾਏਗੀ। ਲੋਕ ਸਾਨੂੰ ਅਹ, ਕਿ ਫੋਨ ਕਰਦੇ ਰਹਿੰਦੇ ਵੀ ਕੰਮ ਨਹੀਂ ਹੋ ਰਿਹਾ, ਵੀ ਉਹ ਕੰਮ ਤਾਂ ਹੀ ਹੋਏਗਾ, ਹੁਣ ਗੱਡੀ ਇੱਕੋ ਹੀ ਹੈ, ਮੈਨੂਅਲ ਕੰਮ ਹੁੰਦਾ ਨਹੀਂ ਹੈ। ਤੇ ਇਹ ਮੇਨ ਸਮੱਸਿਆ ਦੂਰ ਹੋ ਜਾਏ। ਦੂਜਾ, ਪਾਣੀ ਦੀ ਨਿਕਾਸੀ ਜਿਹੜੀ ਹੈਗੀ ਹੈ, ਉਹਦੇ ਵਿੱਚ ਅਸੀਂ ਇਸ ਵਾਰੀ ਪਹਿਲਾਂ ਅ, ਬਰਸਾਤਾਂ ਤੋਂ ਪਹਿਲੇ ਜਿਹੜਾ ਕੰਮ ਕਰਨਾ ਚਾਹੀਦਾ ਸੀ, ਡਰੇਨ ਵਗੈਰਾ ਸਾਫ਼, ਉਹ ਇੰਨੇ ਬਿਹਤਰੀਨ ਨਾਲ ਸਾਫ਼ ਨਹੀਂ ਹੋਏ। ਸਟਾਫ ਦੀ ਕਮੀ ਹੋਣ ਕਰਕੇ ਇਹ ਪ੍ਰੋਬਲਮ ਹੈਗੀ ਹੈ। ਮੈਂ ਕਹਿੰਦਾ ਕਿ ਇਹ ਸਫਾਈ ਵਾਲੇ ਹੀ ਲਾ ਦਿੱਤੇ ਜਾਂਦੇ ਆ ਵੀ ਡਰੇਨ ਸਾਫ਼ ਕਰਨ ਵਾਸਤੇ, ਕਿਉਂ ਨਾ ਇਹਦੇ ਵਾਸਤੇ ਅਲੱਗ ਸਟਾਫ ਇੱਕ ਰੱਖਿਆ ਜਾਏ। ਫੰਡ ਦੀ ਸਾਡੇ ਕੋਲ ਕਮੀ ਨਹੀਂ ਹੈ, ਡਰੇਨ ਵਗੈਰਾ ਸਾਫ਼ ਕਰਨ ਵਾਸਤੇ ਇੱਕ ਅਲੱਗ ਰੱਖੇ ਜਾਣ।
ਫੰਡ ਤਾਂ ਫੰਡ ਤਾਂ ਜੋਲੀ ਸਾਹਿਬ, ਜੇ ਆਪਾਂ ਗੱਲ ਕਰੀਏ, ਪਿਛਲੇ ਦਿਨੀ ਗਗਨ ਅਨਮੋਲ ਮਾਨ ਸਾਡੇ ਕੈਬਨਿਟ ਮੰਤਰੀ ਨੇ ਪੰਜਾਬ ਦੇ, ਉਹ ਦੁਸ਼ਹਿਰਾ ਗਰਾਊਂਡ 'ਚ ਸ਼੍ਰੀ ਰਾਮ ਭਵਨ ਦੇ ਵਿੱਚ ਆਏ ਸੀ। ਉਹਨਾਂ ਨੇ ਕਿਹਾ ਸੀ ਕਰੋੜਾਂ ਰੁਪਏ ਦੇ ਫੰਡ ਜਿਹੜੇ ਨੇ ਨਗਰ ਕੌਂਸਲ ਕੋਲ ਪਏ ਨੇ, ਜੇ ਚਾਹੀਏ ਤਾਂ ਆਪਾਂ ਅ, ਖਰੜ ਨੂੰ ਚੰਡੀਗੜ੍ਹ ਦਾ ਸ਼ਹਿਰ ਜਿਹੜਾ ਬਣਾ ਸਕਦੇ ਨੇ। ਆਖਰਕਾਰ ਜੇ ਕਰੋੜਾਂ ਰੁਪਇਆ ਫੰਡ ਨਗਰ ਕੌਂਸਲ ਕੋਲ ਪਿਆ ਹੈ ਤਾਂ ਫਿਰ ਸ਼ਹਿਰ ਦੀ ਇੰਨੀ ਦੁਰਦਸ਼ਾ ਕਿਉਂ ਹੈ, ਕਿਉਂ ਰਾਜਨੀਤੀ ਦੀ ਭੇਂਟ ਚੜ ਰਿਹਾ ਜੀ? ਕਾਰਨ ਕੀ ਹੈ, ਅਸਲ ਕੀ ਕਾਰਨ ਹੈ ਜਿਹੜਾ ਕੰਮ ਜਿਹੜਾ ਖਰੜ ਦੇ ਵਿੱਚ ਨਹੀਂ ਹੋ ਰਿਹਾ?
ਦੇਖੋ ਜੀ, ਇਸ ਤਰ੍ਹਾਂ ਹੈ, ਮੇਨ ਹੈ ਕਿ ਭਾਵੇਂ ਕਰੋੜਾਂ ਰੁਪਏ ਪਿਆ ਹੋਵੇ, ਅਰਬਾਂ ਰੁਪਏ ਪਿਆ ਹੋਵੇ, ਲੇਕਿਨ ਜਿਹੜਾ ਸਾਡਾ ਮਤਾ ਹਾਊਸ ਵਿੱਚ ਪਾਸ ਹੋਏਗਾ, ਉਹੀ ਉੱਤੇ ਡਾਇਰੈਕਟਰ ਲੈਵਲ ਤੋਂ ਪਾਸ ਹੋ ਕੇ ਉਹੀ ਆਣਗੇ ਕੰਮ, ਟੈਂਡਰ ਲੱਗਣਗੇ, ਉਹੀ ਕੰਮ ਹੋਣੇ ਆ। ਮੈਂ ਤੁਹਾਡੇ ਰਾਹੀਂ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਨਾ ਚਾਹਾਂਗਾ ਕਿ ਜਿੰਨੇ ਵੀ ਟੈਂਡਰ ਹੈ ਉਹ ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ, ਛੇ ਛੇ ਮਹੀਨੇ ਪਾਸ ਹੋ ਕੇ ਨਹੀਂ ਆਉਂਦੇ। ਤੇ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਜਿੰਨੀ ਜਲਦੀ ਥੋੜਾ ਡਾਇਰੈਕਟਰ ਸਾਹਿਬ ਨੂੰ ਕਹਿ ਕੇ ਤੇ ਉਹ ਜਿਹੜੇ ਰੁਕੇ ਹੋਏ ਹੈ ਜਿਹੜੇ ਕੰਮ ਸਾਡੇ, ਉਹ ਨਾਲ ਦੇ ਨਾਲ ਪਾਸ ਕਰਾ ਕੇ ਅੱਗੇ ਭੇਜਣ। ਹੋਏ ਜਿਹੜੀਆਂ ਮੀਟਿੰਗਾਂ ਪਾਸ, ਜਿਹੜੀਆਂ ਛੇ ਛੇ ਮਹੀਨੇ ਮੀਟਿੰਗ ਪਾਸ ਨਹੀਂ ਹੋ ਕੇ ਆਉਂਦੀ। ਤੇ ਐਮਸੀ ਜਦ ਤੱਕ ਟੈਂਡਰ ਨਹੀਂ ਲੱਗਦੇ, ਐਮਸੀ ਕੰਮ ਨਹੀਂ ਕਰ ਸਕਦਾ।
ਹੂੰ ਜੀ
ਐਮਸੀ ਕੰਮ ਤਾਂ ਹੀ ਕਰੇਗਾ ਜੇ ਕੋਈ ਟੈਂਡਰ ਲੱਗਣਗੇ, ਟੈਂਡਰ ਕਿਸੇ ਠੇਕੇਦਾਰ ਕੋਲ ਆਏਗਾ ਤਾਂ ਹੀ ਉਹ ਕੰਮ ਕਰੇਗਾ। ਹੁਣ ਟੈਂਡਰ ਨਹੀਂ ਹੈਗੇ, ਮੇਨ ਹੈ ਕੰਮ ਤੇ ਪਏ ਹੋਏ, ਕੰਮ ਪਾਸ ਵੀ ਹੈਗੇ ਆ, ਪਰ ਹੁਣ ਉਹ ਜਿਹੜੀ ਮੀਟਿੰਗ ਹੈਗੀ ਉਹ ਪਾਸ ਹੋ ਕੇ ਜਲਦੀ ਜਲਦੀ ਆਉਣ। ਤੇ ਅੱਛਾ ਪਹਿਲ ਕੀਤੀ ਹੈ ਮੰਤਰੀ ਸਾਹਿਬ ਨੇ, ਅਸੀਂ ਵੀ ਸਹਿਯੋਗ ਦਿਆਂਗੇ। ਦੇਖੋ, ਅਸੀਂ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਅਸੀਂ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਕੰਮ ਕਰਨਾ ਹੈ। ਅਸੀਂ ਮੰਤਰੀ ਸਾਹਿਬ ਨੂੰ ਵੀ ਸਹਿਯੋਗ ਕਰਾਂਗੇ। ਮੈਡਮ ਨੇ, ਅਨਮੋਲ ਗਗਨ ਜੀ ਨੇ, ਉਹਨਾਂ ਨੇ ਕਿਹਾ ਕਿ ਅਸੀਂ ਡਿਵੈਲਪਮੈਂਟ ਕਰਾਂਗੇ, ਅਸੀਂ ਉਹਨਾਂ ਦੇ ਨਾਲ ਹਾਂ। ਸ਼ਹਿ
ਡਿਵੈਲਪਮੈਂਟ ਸਰ, ਡਿਵੈਲਪਮੈਂਟ ਦੀ ਆਪਾਂ ਗੱਲ ਕਰੀਏ, ਡਿਵੈਲਪਮੈਂਟ ਤਾਂ ਪਹਿਲਾਂ ਹੀ ਸ਼ਹਿਰ ਦੇ ਵਿੱਚ ਬਹੁਤ ਹੋ ਚੁੱਕੀ ਹੈ। ਡਿਵੈਲਪਮੈਂਟ ਕਲੋਨੀਆਂ ਤੇ ਕਲੋਨੀਆਂ ਕੱਟੀਆਂ ਜਾ ਰਹੀਆਂ, ਪਰ ਜੇ ਗੱਲ ਕਰੀਏ ਸੀਵਰੇਜ ਦੀ ਨਿਕਾਸੀ ਕਿਉਂ ਨਹੀਂ ਹੈ? ਪਾਣੀ ਜਿਹੜਾ ਹੈ ਸੀਵਰੇਜ ਦਾ, ਲੋਕਾਂ ਦੀ ਜਿਹੜੀ ਕਲੋਨੀਆਂ ਕੱਟੀਆਂ, ਵੱਡੀ ਵੱਡੀ ਕਲੋਨੀਆਂ ਕੱਟੀਆਂ, ਉਹ ਸੜਕਾਂ ਦੇ ਉੱਤੇ ਆ ਰਿਹਾ, ਲੋਕ ਜਾਮ ਤੱਕ ਲਗਾ ਰਹੇ ਨੇ। ਇਹੀ ਜਿਹੀ ਨੌਬਤ ਜਿਹੜੀ ਖਰੜ ਦੇ ਵਿੱਚ ਮੈਂ ਤਾਂ ਆਪ ਜੇ ਆਪਾਂ ਗੱਲ ਕਰੀਏ ਪੰਦਰਾਂ ਵੀਹ ਸਾਲ ਤੋਂ ਮੈਂ ਇਹ ਪਹਿਲੀ ਵਾਰ ਦੇਖ ਰਿਹਾ ਕਿ ਲੋਕਾਂ ਨੂੰ ਸੀਵਰੇਜ ਦੇ ਪਾਣੀ ਕਰਕੇ ਜਿਹੜਾ ਹੈ ਸੜਕਾਂ ਦੇ ਉੱਤੇ ਉਤਰ ਕੇ ਜਾਮ ਲਾਣਾ ਪੈ ਰਿਹਾ। ਕੀ ਕਾਰਨ ਹੈ ਜੀ?
ਰੀਜਨ ਹੈ, ਦੇਖੋ ਜੀ, ਜਦ ਤੱਕ ਟ੍ਰੀਟਮੈਂਟ ਪਲਾਂਟ ਨਹੀਂ ਲੱਗੇਗਾ, ਅੱਗੇ ਪਾਣੀ ਜਾਣ ਵਾਸਤੇ ਵੀ ਨਿਕਾਸੀ ਵੀ ਚਾਹੀਦੀ ਹੈ ਨਾ। ਪਾਪੂਲੇਸ਼ਨ, ਮੈਂ ਤੁਹਾਨੂੰ ਪਹਿਲੇ ਅਰਜ਼ ਕੀਤੀ, ਪਾਪੂਲੇਸ਼ਨ ਬਹੁਤ ਜ਼ਿਆਦਾ ਵੱਧ ਗਈ ਹੈ।
ਹੂੰ
ਇਹਦੇ ਵਾਸਤੇ ਇੱਕ ਸਾਨੂੰ ਜਿਹੜੇ ਹੁਣ ਟ੍ਰੀਟਮੈਂਟ ਪਲਾਂਟ ਦੇ ਜਿਹੜੇ ਟੈਂਡਰ ਲੱਗੇ, ਉਹਨਾਂ ਨੂੰ ਜਰਾ ਥੋੜਾ ਅਫਸਰਾਂ ਵੱਲੋਂ, ਮੈਡਮ ਅਨਮੋਲ ਗਗਨ ਵੱਲੋਂ ਉਹਨਾਂ ਨੂੰ ਪ੍ਰੈਸ਼ਰ ਦਿੱਤਾ ਹੈ ਕਿ ਜਿੰਨੀ ਜਿੰਨੀ ਜਲਦੀ ਤੁਸੀਂ ਇਹਨਾਂ ਨੂੰ ਕੰਮ ਕਰੋਗੇ, ਜਿੰਨੀ ਜਲਦੀ ਟ੍ਰੀਟਮੈਂਟ ਪਲਾਂਟ ਬਣਨਗੇ, ਉਨੀ ਜਲਦੀ ਸ਼ਹਿਰ ਦੀ ਨਿਕਾਸੀ ਹੋਏਗੀ।
ਤੇ ਤੇ ਜੇ ਆਪਾਂ ਗੱਲ ਕਰੀਏ, ਤੁਸੀਂ ਕਹਿੰਦੇ ਟ੍ਰੀਟਮੈਂਟ ਪਲਾਂਟ ਬਣਨਗੇ, ਸਰਕਾਰ ਦੇ ਮੰਤਰੀ ਕਹਿੰਦੇ ਨੇ ਕਿ ਮੀਟਿੰਗਾਂ ਘੱਟ ਕਰ ਰਹੇ ਆ ਪ੍ਰਧਾਨ ਜੀ, ਪ੍ਰਧਾਨ ਜੀ ਕਹਿ ਰਹੇ ਆ ਕਿ ਸਰਕਾਰ ਸਾਨੂੰ ਕੰਮ ਨਹੀਂ ਕਰਨ ਦੇ ਰਹੀ।
ਜੀ
ਦੋਵੇਂ ਇੱਕ ਦੂਜੇ ਤੇ ਬਲੇਮ ਲਾ ਰਹੇ, ਤੁਹਾਨੂੰ ਲੱਗ ਨਹੀਂ ਰਿਹਾ ਜਿਹੜਾ ਖਰੜ ਹੈ ਰਾਜਨੀਤੀ ਦੀ ਭੇਟ ਚੜ ਰਿਹਾ ਜੀ?
ਦੇਖੋ ਜੀ, ਬਲੇ ਨਹੀਂ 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 ਅਸੀਂ ਦੇਖੋ, ਆਪਾਂ ਖਰੜ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਲੋਕਾਂ ਨੇ ਸਾਨੂੰ ਚੁਣਿਆ, ਭਾਵੇਂ ਮੰਤਰੀ ਸਾਹਿਬ ਹੈ, ਭਾਵੇਂ ਅਸੀਂ ਆ, ਭਾਵੇਂ ਜਿੰਨੇ ਐਮਸੀ ਹੈ, ਅਸੀਂ ਇੱਕ ਮਤ ਹੋ ਕੇ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕੰਮ ਕਰਨਾ ਹੈ। ਮੀਟਿੰਗਾਂ ਹੋ ਚੁੱਕੀਆਂ, ਪਹਿਲੇ ਵੀ ਕਾਫੀ ਹੋਈਆਂ, ਹੁਣ ਤੇ ਹੋ ਰਹੀਆਂ, ਪਹਿਲੇ ਨਹੀਂ ਹੋ ਰਹੀਆਂ ਸੀ। ਅਸੀਂ ਵੀ ਅਪੀਲ ਕਰ ਰਹੇ ਸੀ ਕਿ ਮੀਟਿੰਗਾਂ ਨਹੀਂ ਹੋ ਰਹੀਆਂ, ਹੁਣ ਹੋ ਰਹੀਆਂ, ਲੇਕਿਨ ਜਿਹੜੀਆਂ ਮੀਟਿੰਗਾਂ ਪਾਸ ਹੋ ਕੇ ਗਈਆਂ, ਉਹਨੂੰ ਕੰਮ ਜਲਦੀ ਉਹ ਟੈਂਡਰ ਵੀ ਲੱਗਣ ਤਾਂ ਹੀ ਫਾਇਦਾ ਹੈ, ਤਾਂ ਹੀ ਉਹ ਕੰਮ ਹੋਣਗੇ।
ਕੀ ਕੀ ਅੜਚਨ ਤੁਹਾਨੂੰ ਲੱਗ ਨਹੀਂ ਰਿਹਾ ਕਿ ਅਕਾਲੀ ਦਲ ਦੀ ਪ੍ਰਧਾਨ ਹੈ ਉਰੇ ਤੇ ਜਿਹੜੇ ਮੀਟਿੰਗਾਂ ਦੇ ਉਰੇ ਏਜੰਡੇ ਪਾ ਰਹੇ ਹੋ ਤੁਸੀਂ, ਡਾਇਰੈਕਟਰ ਕੋਲ ਕਿਉਂ ਰੁਕੇ ਰਹਿੰਦੇ ਨੇ? ਚਾਰ ਚਾਰ ਪੰਜ ਪੰਜ ਛੇ ਛੇ ਮਹੀਨੇ ਰੁਕਣ ਦਾ ਕਾਰਨ ਹੈ ਜਿਹਦੇ ਕਰਕੇ ਸ਼ਹਿਰ ਜਿਹੜਾ ਰਾਜਨੀਤੀ ਦੀ ਭੇਂਟ ਚੜ ਰਿਹਾ ਜੀ।
ਮੈਂ ਇਹ ਅਪੀਲ ਕਰਾਂਗਾ, ਮੈਂ ਮੈਡਮ ਜੀ ਨੂੰ, ਮੰਤਰੀ ਸਾਹਿਬ ਨੂੰ ਇਹ ਅਪੀਲ ਕਰਦਾ ਕਿ ਜਰਾ ਥੋੜਾ ਜਿਹਾ ਤੁਹਾਡੇ ਵਾਸਤੇ ਮਾਮੂਲੀ ਜਿਹਾ ਕੰਮ ਹੈ, ਉੱਧਰੋਂ ਪੁਸ਼ ਕਰਾ ਕੇ ਜਿੰਨੀ ਜਲਦੀ ਜਿਹੜੇ ਆਲਰੇਡੀ ਕੰਮ ਜਿਹੜੇ ਗਏ ਹੋਏ ਆ, ਜਿਹੜੀ ਮੀਟਿੰਗਾਂ ਪਾਸ ਹੋਈਆਂ ਹੋਈਆਂ, ਉਹਨਾਂ ਨੂੰ ਜਲਦੀ ਜਲਦੀ ਇਧਰ ਕਰਾ ਕੇ ਟੈਂਡਰ ਹੋਣ ਤਾਂ ਕਿ ਸ਼ਹਿਰ ਦੀ ਅਸੀਂ ਡਿਵੈਲਪਮੈਂਟ ਕਰ
ਤੁਸੀਂ ਸੀਵਰੇਜ ਦਾ ਤਾਂ ਦੱਸਿਆ ਕਿ ਟੈਂਡਰ ਜਦੋਂ ਤੱਕ ਟ੍ਰੀਟਮੈਂਟ ਪਲਾਂਟ ਨਹੀਂ ਲੱਗੇਗਾ, ਜਦੋਂ ਤੱਕ ਜਿਹੜਾ ਪਾਣੀ ਦੀ ਨਿਕਾਸੀ ਨਹੀਂ ਹੋਏਗੀ, ਲੋਕ ਐਸੀ ਤਰ੍ਹਾਂ ਜਿਹੜੇ ਨੇ ਆਪਣੀ ਜ਼ਿੰਦਗੀ ਬਤੀਤ ਕਰਨਗੇ, ਜਾਮ ਵੀ ਲੱਗਦੇ ਰਹਿਣਗੇ।
ਸਕੀਏ। ਜੀ ਜੀ
ਤੇ ਦੂਸਰੀ ਆਪਾਂ ਗੱਲ ਆ ਜਾਂਦੀ ਹੈ ਕੂੜੇ ਦੀ। ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਜਿਹੜਾ ਕੂੜਾ ਜਿਹੜਾ ਹੈ ਘੇਰਿਆ ਪਿਆ ਹੈ, ਕੂੜੇ ਦੀ ਚੁਕਾਈ ਕਿਉਂ ਨਹੀਂ ਹੋ ਰਹੀ? ਡੰਪ ਗਰਾਊਂਡ ਦੇ ਉੱਤੇ ਦੇਖੋ ਜਾ ਕੇ ਤੁਸੀਂ, ਜਿਹੜੇ ਉੱਥੇ ਦਰਪਨ ਸਿਟੀ ਦੇ ਵਿੱਚ ਰਹਿ ਰਹੇ ਹਨ, ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਆ, ਉਹਨਾਂ ਨੂੰ ਇੰਨੀ ਜਿਹੜੀ ਕੂੜੇ ਦੀ ਸਮੈਲ ਆ ਰਹੀ ਹੈ। ਕਿਤੇ ਜਿਹੜੇ ਇੰਨੇ ਟੈਂਡਰ ਲਾ ਰਹੇ ਨੇ, ਦੋ ਦੋ ਕਰੋੜ ਦੇ ਟੈਂਡਰ ਲਾ ਕੇ ਵੀ ਉਹਨਾਂ ਨੂੰ ਜਿਹੜੀ ਨਰਕ ਭਰੀ, ਕਿਉਂ ਨਹੀਂ ਸੁਧਾਰ ਹੋ ਰਿਹਾ ਖਰੜ ਦਾ?
ਦੇਖੋ ਜੀ, ਇਹਦੇ ਵਿੱਚ ਕੀ ਹੈ, ਮੈਂ ਤੁਹਾਨੂੰ ਪਹਿਲੇ ਕਿਹਾ ਆਬਾਦੀ ਬਹੁਤ ਵੱਧ ਗਈ ਤੇ ਆਬਾਦੀ ਵਧਣ ਨਾਲ ਕਚਰਾ ਵੀ ਵਧਿਆ। ਉਹਦੇ ਹਿਸਾਬ ਨਾਲ ਸਾਨੂੰ ਜਿਹੜਾ ਹੈਗਾ ਉਹ ਮਸ਼ੀਨਰੀ ਵਧਾਉਣੀ ਪਏਗੀ। ਔਰ ਜਿਹੜੇ ਇੱਕ ਤੁਹਾਨੂੰ ਸ਼ਾਇਦ ਪਤਾ ਹੋਏਗਾ ਕਿ ਪੱਚੀ ਟੈਂਪੂ ਵੀ ਰੱਖੇ ਗਏ ਹੈ ਕਿ ਡੋਰ ਟੂ ਡੋਰ ਜਿਹੜਾ ਕੂੜਾ ਕਲੈਕਟ ਕੀਤਾ ਜਾਵੇ, ਤੇ ਉਹ ਵੀ ਅਜੇ ਖੜੇ ਹੈ। ਉਹ ਇਸ ਕਰਕੇ ਖੜੇ ਹੈ ਕਿ ਜਿਹੜੇ ਸਫਾਈ ਸੇਵਕ ਹੈਗੇ ਆ ਉਹਨਾਂ ਨਾਲ ਕੋਈ ਥੋੜਾ ਆਪਸੀ ਮਤਭੇਦ ਹੈਗਾ, ਤੇ ਇਹ ਮੈਂ ਚਾਹੁੰਦਾ ਕਿ ਸਰਕਾਰ ਵੱਲੋਂ ਵੀ ਉਹਨਾਂ ਦਾ ਰੋਜ਼ਗਾਰ ਵੀ ਨਾ ਛਿਨੇ ਤੇ ਕੰਮ ਵੀ ਇਸ ਤਰ੍ਹਾਂ ਹੋ ਜਾਏ ਤਾਂ ਕਿ ਉਹਨਾਂ ਨੂੰ ਰੋਜ਼ਗਾਰ ਵੀ ਮਿਲਦਾ ਰਹੇ ਤੇ ਸ਼ਹਿਰ ਦੀ ਸਫਾਈ ਵੀ ਹੁੰਦੀ ਰਹੇ। ਜਿਹੜਾ ਉਹ ਡੋਰ ਟੂ ਡੋਰ ਕਲੈਕਸ਼ਨ ਹੋ ਜਾਏਗੀ ਤੇ ਬਹੁਤ ਅੱਛਾ ਇੱਕ ਰਿਜ਼ਲਟ ਆਏਗਾ ਉਹਦਾ।
ਕੋਈ ਇਹੋ ਜਿਹਾ ਸਿਸਟਮ ਨਹੀਂ ਹੋ ਸਕਦਾ ਜਿਹੜਾ ਹੈ ਇਸ ਡੰਪ ਦੇ ਜੇ ਕੂੜਾ ਜਿਹੜਾ ਇੰਨਾ ਢੇਰ ਲੱਗ ਰਿਹਾ ਹੈ, ਜੇ ਆਪਾਂ ਕਰੀਏ ਡੱਡੂ ਮਾਜਰੇ ਤੋਂ ਵੀ ਢੇਰ ਜਿਹੜਾ ਘੱਟ ਹੋਣਾ ਸ਼ੁਰੂ ਹੋ ਗਿਆ, ਦਿੱਲੀ ਦਾ ਵੀ ਜਿਹੜਾ ਜੇ ਆਪਾਂ ਗੱਲ ਕਰੀਏ ਤੇ ਦਿੱਲੀ ਏਅਰਪੋਰਟ ਨੂੰ ਜਾਂਦੇ ਤੇ ਜੋਲੀ ਸਾਹਿਬ, ਤਾਂ ਉੱਥੇ ਵੀ ਜਿਹੜਾ ਹੈ ਟੈਂਡਰ ਲਾ ਕੇ ਉਹਨਾਂ ਨੇ ਵੀ ਜਿਹੜਾ ਘਟਾਉਣਾ ਸ਼ੁਰੂ ਕਰਤਾ। ਪਰ ਖਰੜ ਦਾ ਜੇ ਆਪਾਂ ਗੱਲ ਕਰੀਏ ਡੰਪਿੰਗ ਗਰਾਊਂਡ ਘਟਣ ਦੀ ਬਜਾਏ ਵੱਧ ਰਿਹਾ, ਜਦਕਿ ਕਰੋੜਾਂ ਰੁਪਏ ਦੇ ਟੈਂਡਰ ਹੋ ਰਹੇ ਨੇ ਕੂੜੇ ਦੇ।
ਮੈਂ ਦੱਸਿਆ ਨਾ, ਆਬਾਦੀ ਪਹਿਲੇ ਨਾਲੋਂ ਤਕਰੀਬਨ ਤਿੰਨ ਗੁਣਾ ਵੱਧ ਗਈ ਹੈ, ਉਹਦਾ ਰੀਜਨ ਆਹੀ ਹੈ ਔਰ ਉਹ ਜਿਹੜਾ ਕਚਰਾ ਵਧੀ ਜਾ ਰਿਹਾ, ਉਹੀ ਮੈਂ ਅਪੀਲ ਕਰ ਰਿਹਾ ਕਿ ਇਹਨੂੰ ਜਲਦ ਤੋਂ ਜਲਦ ਥੋੜਾ ਜਿਹੜੇ ਹੁਣ ਆਲਰੇਡੀ ਕੰਪਨੀਆਂ ਨੂੰ ਕੰਟੈਕਟ ਦਿੱਤਾ ਹੈ, ਹੋਰ ਇੱਕ ਦੋ ਕੰਪਨੀਆਂ ਨੂੰ ਅੱਡ ਕਰਕੇ, ਜਿਸ ਤਰ੍ਹਾਂ ਹੁਣ ਆਪਣਾ ਕਈ ਜਗ੍ਹਾ ਆਪਣੇ ਕੋਲ ਸ਼ਾਮਲਾਟ ਜਗ੍ਹਾ ਖਾਲੀ ਪਈਆਂ, ਅਸੀਂ ਪੰਜ ਪਿੰਡ ਅਡਾਪਟ ਕੀਤੇ ਆ, ਉੱਥੇ ਇਸ ਤਰ੍ਹਾਂ ਦਾ ਕੋਈ ਡੰਪ ਬਣਾਇਆ ਜਾਏ ਤਾਂ ਕਿ ਉਹ ਪਿੰਡ ਵਾਲਿਆਂ ਨੂੰ ਵੀ ਕੋਈ ਦਿੱਕਤ ਨਾ ਆਵੇ, ਉਹਨਾਂ ਕੋਲ ਵੀ ਸਮੈਲ ਨਾ ਪਹੁੰਚੇ ਤੇ ਇੱਕ ਸ਼ਹਿਰ ਦਾ ਜਿਹੜਾ ਹੈਗਾ ਉਹ, ਕਿਉਂਕਿ ਉਹ ਵੀ ਹੁਣ ਸ਼ਹਿਰ ਦਾ ਹਿੱਸਾ ਹੈਗੇ ਆ ਜਿਹੜੇ ਪੰਜ ਪਿੰਡ ਹੈਗੇ, ਤੇ ਉਹ ਉਹਨਾਂ ਨੂੰ ਵੀ ਕੋਈ ਤਕਲੀਫ ਨਾ ਹੋਵੇ ਕਿ ਉਹਨਾਂ ਕੋਲ ਵੀ ਕੋਈ ਕਚਰਾ ਉੱਥੇ ਨਾ ਪਹੁੰਚੇ, ਕੋਈ ਸਮੈਲ ਨਾ ਪਹੁੰਚੇ ਔਰ ਸ਼ਹਿਰ ਦੀ ਵੀ ਜਿਹੜੀ ਬਿਹਤਰੀ ਹੋ ਜਾਏ। ਉੱਥੇ ਇੱਕ ਇਹ ਵਧੀਆ ਇੱਕ ਪਲਾਂਟ ਲਗਾਇਆ ਜਾਏ ਤੇ ਸਾਡੇ ਸ਼ਹਿਰ ਦਾ ਬਿਹਤਰੀ ਕੰਮ ਕਰ ਸਕਦਾ,
ਤਾਂ ਇਹਦੇ ਨਾਲ ਜਿਹੜਾ ਕੂੜੇ ਦਾ ਕਿਤੇ ਨਾ ਕਿਤੇ ਮਸਲਾ ਹੱਲ ਹੋ ਸਕਦਾ।
ਮਸਲਾ ਹੱਲ ਹੋ ਸਕਦਾ।
ਤੁਸੀਂ ਕਹਿ ਰਹੇ ਕਰੋੜਾਂ ਰੁਪਏ ਜਿਹੜੇ ਨੇ ਆਪਣੇ ਨਗਰ ਕੌਂਸਲ ਕੋਲ ਪਏ, ਮਸ਼ੀਨਰੀ ਵਧਾਉਣੇ ਦੀ ਗੱਲ ਕਰੀਏ, ਮਸ਼ੀਨਰੀ ਜੇ ਆਪਾਂ ਗੱਲ ਕਰੀਏ ਡੰਪਿੰਗ ਗਰਾਊਂਡ ਦੇ ਕੋਲ ਪੱਚੀ ਟੈਂਪੂਆਂ ਦੇ ਨਾਲ ਨਾਲ ਕਈ ਹੋਰ ਮਸ਼ੀਨਾਂ ਵੀ ਜਿਹੜੀਆਂ ਨੇ ਉਹਨਾਂ ਨੂੰ ਜੰਗਾਲ ਲੱਗ ਰਿਹਾ, ਜਨਤਾ ਦਾ ਪੈਸਾ ਜਿਹੜਾ ਹੈ ਉਹ ਜੰਗ ਖਾ ਰਿਹਾ, ਕਿਉਂ ਉਹਨਾਂ ਨੂੰ ਵਰਤੋਂ ਮਾ ਨਹੀਂ ਲਿਆਇਆ ਜਾ ਰਿਹਾ ਜਿਹਦੇ ਨਾਲ ਸ਼ਹਿਰ ਜਿਹੜਾ ਸੁੰਦਰ ਹੋ ਸਕਦਾ ਹੈ?
ਬਿਲਕੁਲ ਤੁਹਾਡੀ ਗੱਲ ਬਿਲਕੁਲ ਠੀਕ ਹੈ। ਅਸੀਂ ਵੀ ਇਹ ਲਾਸਟ ਟਾਈਮ ਅਪੀਲ ਕੀਤੀ ਸੀ ਕਿ ਇਹ ਜਿਹੜਾ ਜਲਦ ਤੋਂ ਜਲਦ ਜਿਹੜਾ ਹੈਗਾ ਇਸ ਨੂੰ ਜਿਹੜੇ ਆਪਣਾ ਜਿਹੜੀ ਮਸ਼ੀਨਰੀਆਂ ਪਈਆਂ ਇਹਨੂੰ ਯੂਜ਼ ਕੀਤਾ ਜਾਵੇ। ਇਹਨੂੰ ਯੂਜ਼ ਕੀਤਾ ਜਾਏਗਾ ਤਾਂ ਹੀ ਜਿਹੜਾ ਇਹ ਕੰਮ ਜਿਹੜਾ ਫਾਸਟ ਹੋਏਗਾ, ਅਦਰਵਾਈਜ਼ ਇਹ ਮਸ਼ੀਨਰੀ ਜਿਹੜੀ ਲਈ ਹੈ ਉਹਨੂੰ ਜੰਗ ਪਕੜ ਜਾਏਗੀ, ਉਹ ਕਿਸੇ ਲੇਖੇ ਨਹੀਂ ਲੱਗੇਗਾ। ਤੇ ਅਫਸਰਾਂ ਨੂੰ ਅਪੀਲ ਹੈ, ਮੰਤਰੀ ਸਾਹਿਬ ਨੂੰ ਅਪੀਲ ਹੈ ਕਿ ਜਲਦ ਤੋਂ ਜਲਦ ਇਸ ਪਾਸੇ ਧਿਆਨ ਦੇਣ ਤੇ ਜਲਦ ਤੋਂ ਜਲਦ ਉੱਥੇ ਕੰਮ ਹੋਵੇ।
ਜਿਹੜਾ ਹੁਣ ਆਪਾਂ ਗੱਲ ਕਰਦੇ, ਚਲੋ ਇਹ ਹੋ ਗਿਆ ਕੂੜੇ ਦਾ ਹੋ ਗਿਆ, ਸੀਵਰੇਜ ਦਾ ਵੀ ਤੁਸੀਂ ਦੱਸਦਿਆ ਵੀ ਜਦੋਂ ਤੱਕ ਟਰੀਟਮੈਂਟ ਪਲਾਂਟ ਨਹੀਂ ਲੱਗੇਗਾ ਮਸ਼ੀਨਰੀ ਹੋਰ ਵਧਾਉਣੀ ਚਾਹੀਦੀ ਹੈ, ਕੂੜਾ ਤਾਂ ਉਰੇ ਤੋਂ ਖਤਮ ਹੋਵੇਗਾ ਜਾਂ ਕਿਤੇ ਹੋਰ ਜਗ੍ਹਾ ਜਾ ਕੇ ਆਪਾਂ ਨੂੰ ਡੰਪ ਲਾਣੇ ਪੈਣਗੇ। ਤੇ ਇੱਕ ਗੱਲ ਸਭ ਤੋਂ ਵੱਡੀ ਹੈ ਕਿ ਕਾਂਗਰਸ ਦੇ ਟਾਈਮ ਤੋਂ ਲੈ ਕੇ ਹੁਣ ਤੱਕ ਤਕਰੀਬਨ ਜੇ ਆਪਾਂ ਗੱਲ ਕਰੀਏ ਇਹ ਸੱਤ ਅੱਠ ਸਾਲ ਹੋ ਗਏ ਨੇ, ਕਜੌਲੀ ਵਾਟਰ ਜਿਹੜਾ ਆਪਣਾ ਪਾਸ ਹੋਇਆ ਵਾ ਇਹ ਅਗਰ ਜੇਕਰ ਉਰੇ ਕਜੌਲੀ ਵਾਟਰ ਆ ਜਾਂਦਾ ਤਾਂ ਪੀਣ ਵਾਲੇ ਪਾਣੀ ਦੀ ਜਿਹੜੀ ਸਮੱਸਿਆ ਹੱਲ ਹੋ ਸਕਦੀ ਹੈ, ਪਰ ਕਿਉਂ ਨਹੀਂ ਸਰਕਾਰ ਇਸ ਕੋਲ ਗੌਰ ਕਰ ਰਹੀ ਜੀ?
ਬਹੁਤ ਵੱਡੀ ਸਮੱਸਿਆ ਹੱਲ ਹੋ ਸਕਦੀ। ਦੇਖੋ, ਕਜੌਲੀ ਵਾਟਰ ਦਾ ਜਿਹੜਾ, ਬਿਲਕੁਲ ਤੁਹਾਡਾ ਪੁਆਇੰਟ ਸਹੀ ਹੈ। ਕਜੌਲੀ ਵਾਟਰ ਦਾ ਪਹਿਲੇ ਕੀ ਟੈਂਡਰ ਨਹੀਂ ਹੋਏ, ਇੱਕ ਸਾਲ ਤੋਂ, ਸਵਾ ਸਾਲ ਤੋਂ, ਡੇਢ ਸਾਲ ਤੋਂ ਟੈਂਡਰ ਕਾਲ ਕਰ ਰਹੇ ਸੀ, ਕੋਈ ਟੈਂਡਰ ਲੈ ਨਹੀਂ ਰਿਹਾ ਸੀ। ਉਹਦਾ ਰੀਜ਼ਨ ਹੈ ਕਿ ਰੇਟ ਜਿਹੜੇ ਸੀ ਉਹ ਘੱਟ ਸੀ। ਹੁਣ ਨੈਚੁਰਲੀ ਜਿਹਨੇ ਕੰਮ ਕਰਨਾ ਹੈ, ਜੇ ਉਹਨੂੰ ਚਾਰ ਰੁਪਏ ਬਚਣਗੇ ਨਹੀਂ, ਉਹ ਕੰਮ ਕਿਉਂ ਕਰੇਗਾ? ਤੇ ਹੁਣ ਅਸੀਂ ਸਾਰਿਆਂ ਨੇ ਅਪੀਲ ਕੀਤੀ ਹੈ ਕਿ ਰੇਟ ਰਿਵਾਈਜ਼ ਕੀਤੇ ਆ, ਹੁਣ ਰੇਟ ਰਿਵਾਈਜ਼ ਹੋਏ ਆ ਤੇ ਹੁਣ ਟੈਂਡਰ ਕਾਲ ਹੋ ਰਿਹਾ। ਤੇ ਮੈਨੂੰ ਲੱਗਦਾ ਕਿ ਹੁਣ ਜਿਹੜਾ ਟੈਂਡਰ ਜਲਦ ਤੋਂ ਜਲਦ ਹੋਏਗਾ, ਟੈਂਡਰ ਹੋਣ ਤੋਂ ਬਾਅਦ ਹੀ ਕੰਮ ਸਟਾਰਟ ਹੋਏਗਾ।
ਅੱਛਾ, ਮਤਲਬ ਕਿ ਬਹੁਤ ਜਲਦ ਜਿਹੜਾ ਹੈ ਸ਼ਹਿਰ ਵਾਸੀਆਂ ਨੂੰ ਜਿਹੜਾ ਕਜੌਲੀ ਵਾਟਰ ਦਾ ਪਾਣੀ ਜਿਹੜਾ ਮਿਲ ਸਕਦਾ ਹੈ।
ਹਾਂਜੀ।
ਤੇ ਤੇ ਇੱਕ ਗੱਲ ਹੋਰ ਹੈ ਜੋਲੀ ਸਾਹਿਬ, ਠੀਕ ਹੈ ਤੁਸੀਂ ਕਹਿੰਦੇ ਹੋ ਟਰੀਟਮੈਂਟ ਪਲਾਂਟ ਜਦੋਂ ਤੱਕ ਨਹੀਂ ਲੱਗਦੇ, ਕਿਆ ਨਗਰ ਕੌਂਸਲ ਜਿਹੜਾ ਹੈ ਲਾਂਡਰਾਂ ਰੋਡ ਤੇ ਲੈ ਕੇ ਆਪਣਾ ਬਾਜ਼ਾਰਾਂ ਤੱਕ ਜਿਹੜੇ ਸੀਵਰੇਜ ਬਲੌਕ ਪਏ ਆ, ਕਿਆ ਉਹਨਾਂ ਦੀ ਸਫਾਈ ਨਹੀਂ ਕਰਾ ਸਕਦੀ? ਲੋਕਾਂ ਨੂੰ ਕੀ ਰਾਹਤ ਰਾਹਤ ਕਿਸ ਤਰ੍ਹਾਂ ਮਿਲ ਸਕਦੀ ਹੈ ਇਹ ਤੋਂ?
ਦੇਖੋ ਜੀ, ਸਫਾਈ ਹੋ ਰਹੀ ਹੈ, ਪ੍ਰੋਪਰ ਸਫਾਈ ਹੋ ਰਹੀ ਹੈ, ਲੇਕਿਨ ਕੀ ਇਹ ਜਦ ਤੱਕ ਅੱਗੇ ਨਿਕਾਸੀ ਨਹੀਂ ਹੋਏਗੀ, ਅਸੀਂ ਇੱਧਰ ਮਾਰੀ ਜਾਵਾਂਗੇ, ਜੇ ਅੱਗੋਂ ਹੀ ਅੱਗੇ ਕੋਈ ਨਿਕਾਸੀ ਨਹੀਂ ਹੈਗੀ, ਕਿ ਰਸਤਾ ਹੀ ਨਹੀਂ ਮਿਲੇਗਾ, ਤਾਂ ਉਹ ਸੀਵਰੇਜ ਤੇ ਬਲਾਕ ਹੋਣੇ ਹੀ ਹੋਣੇ। ਜਦ ਤੱਕ ਅੱਗੇ ਟ੍ਰੀਟਮੈਂਟ ਪਲਾਂਟ ਨਹੀਂ ਬਣਨਗੇ, ਚੱਲਣਗੇ ਨਹੀਂ। ਜਦ ਤੱਕ ਹੁਣ ਜਿਹੜਾ ਇੱਕ ਆਲਰੇਡੀ ਇੱਕ ਹੈਗਾ ਜਿਹੜਾ ਉਹ ਚੌਵੀ ਘੰਟੇ ਚੱਲ ਰਿਹਾ, ਉਹ ਵੀ ਇਸ ਤਰ੍ਹਾਂ ਕਰਕੇ ਜਲਦੀ ਖਰਾਬ ਹੋ ਜਾਏਗਾ ਜਦ ਜ਼ਿਆਦਾ ਲੋਡ ਉਸ ਤੇ ਪਏਗਾ।
ਹੂੰ
ਤੇ ਤੇ ਸਮੱਸਿਆ ਉਹੀ ਹੈਗੀ ਹੈ ਕਿ ਨਿਕਾਸੀ ਦੀ, ਤੇ ਉਹ ਟ੍ਰੀਟਮੈਂਟ ਪਲਾਂਟ ਲਗਾਉਣਗੇ, ਨਿਕਾਸੀ ਹੋਏਗੀ ਤਾਂ ਹੀ ਕੁਝ ਗੱਲ ਬਣੇਗੀ।
ਹਰਿੰਦਰ ਜੋਲੀ ਜੀ, ਜੇ ਆਪਾਂ ਗੱਲ ਕਰੀਏ ਜਿਹੜੀਆਂ ਕਲੋਨੀਆਂ ਵੱਡੀਆਂ ਵੱਡੀਆਂ ਕੱਟ ਗਈਆਂ, ਅਗਰ ਉਹਨਾਂ ਦੇ ਆਪਾਂ ਜੇ ਚੈੱਕ ਕਰਾਈਏ ਸੀਵਰੇਜ ਦੇ ਜਿਹੜੇ ਕਨੈਕਸ਼ਨ ਹੈ, ਕਈ ਅਨਲੀਗਲ ਵੀ ਹੋਣਗੇ ਜਿਹਦੇ ਕਰਕੇ ਇਹ ਪ੍ਰੋਬਲਮ ਆ ਰਹੀ ਹੈ, ਕਿਆ ਨਗਰ ਕੌਂਸਲ ਚੈੱਕ ਨਹੀਂ ਕਰਾ ਸਕਦੀ ਜੀ?
ਦੇਖੋ ਜੀ, ਜਿਹਨੇ ਕਲੋਨੀ ਤੇ ਪਲਾਟ ਖਰੀਦਿਆ, ਠੀਕ ਹੈ ਜੀ, ਉਹਨੇ ਉਹਦਾ ਕੋਈ ਕਸੂਰ ਨਹੀਂ। ਅਗਰ ਕਿਸੇ ਬਿਲਡਰ ਨੂੰ ਲਾਇਸੈਂਸ ਦਿੱਤਾ ਹੈ, ਸਰਕਾਰ ਨੇ ਦਿੱਤਾ ਹੈ, ਨਗਰ ਕੌਂਸਲ ਨੇ ਦਿੱਤਾ ਹੈ, ਉਹਨੇ ਤਾਂ ਰਜਿਸਟਰੀ ਦੇ ਪੈਸੇ ਦਿੱਤੇ, ਉਹਨੇ ਨਕਸ਼ੇ ਦੇ ਪੈਸੇ ਦਿੱਤੇ, ਉਹ ਹਾਊਸ ਟੈਕਸ ਪੇ ਕਰ ਰਿਹਾ, ਉਹ ਹਰ ਇੱਕ ਚੀਜ਼ ਪੈਸੇ ਪੇ ਕਰ ਰਿਹਾ। ਇਹ ਉਹ ਕਿਤੇ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦਾ। ਇੱਕ ਆਮ ਜ਼ਿੰਦਗੀ ਭਰ ਦੀ ਇੱਕ ਬੰਦਾ ਮੋੜੀ ਜਿਹੜੀ ਕਮਾਈ ਹੈ ਉਹਨੂੰ ਲੈ ਕੇ ਅਗਲਾ ਮਕਾਨ ਬਣਾਉਂਦਾ ਹੈ, ਉਸ ਤੋਂ ਬਾਅਦ ਉਹਨੂੰ ਇਹ ਦਿੱਕਤ ਆ ਜਾਂਦੀ ਹੈ ਕਿ ਸੀਵਰੇਜ ਦੀ ਪ੍ਰੋਬਲਮ ਹੈ, ਦੂਜੀ ਹੋ ਗਈ ਹੈ, ਰੋਡਾਂ ਦੀ ਪ੍ਰੋਬਲਮ ਹੈ। ਔਰ ਇੱਕ ਮੈਂ ਇਸੇ ਮੁੱਦੇ ਨਾਲ ਜੁੜਦਾ ਮੈਂ ਤੁਹਾਨੂੰ ਇੱਕ ਅਪੀਲ ਕਰਨਾ ਚਾਹਾਂਗਾ, ਸਰਕਾਰ ਨੂੰ ਵੀ ਅਪੀਲ ਕਰਨਾ ਚਾਹਾਂਗਾ, ਤੇ ਜਿੰਨੀਆਂ ਕਲੋਨੀਆਂ ਹੈਗੀਆਂ, ਦੇਖੋ ਬਿਲਡਰਾਂ ਨੂੰ ਲਾਇਸੈਂਸ ਜਿਹੜਾ ਦਿੱਤਾ ਉਹ ਸਰਕਾਰ ਨੇ ਦਿੱਤਾ ਜਾਂ ਡਿਪਾਰਟਮੈਂਟ ਨੇ ਦਿੱਤਾ, ਅਸੀਂ ਨਹੀਂ ਦਿੱਤਾ, ਠੀਕ ਹੈ।
ਜੀ।
ਉਸ ਤੋਂ ਬਾਅਦ ਜੇ ਉਹ ਕੋਈ ਕਿਤੇ ਕੋਈ ਉਹਦਾ ਪੈਸਾ ਡਿਊ ਹੈ, ਉਹਨੇ ਪੇਮੈਂਟ ਨਹੀਂ ਭਰੀ, ਤੇ ਉਹਦੀ ਪ੍ਰਾਪਰਟੀ ਸੀਜ਼ ਕੀਤੀ ਜਾਏ।
ਹੂੰ
ਲੋਕਾਂ ਨੇ ਕਿਉਂ ਹਰਾਸਮੈਂਟ ਕੀਤਾ? ਲੋਕਾਂ ਨੇ ਆਪਣੇ ਰਜਿਸਟਰੀ ਕਰਾਈ, ਰੈਵਨਿਊ ਦਿੱਤਾ, ਉਹਨਾਂ ਨੇ ਹਾਊਸ ਟੈਕਸ ਦਿੱਤਾ, ਨਕਸ਼ਿਆਂ ਦੀ ਫੀਸ ਦਿੱਤੀ ਹੈ, ਹਰ ਇੱਕ ਤਰ੍ਹਾਂ ਦਾ ਉਹ ਪੇਮੈਂਟ ਕਰ ਰਹੇ ਆ, ਠੀਕ ਹੈ। ਉਹ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੇ ਵੀ ਸਾਨੂੰ ਸਰਕਾਰ ਸਾਨੂੰ ਰਾਹਤ ਕਿਉਂ ਨਹੀਂ ਦੇ ਰਹੀ, ਸਾਡਾ ਕੀ ਕਸੂਰ ਹੈ? ਕਲੋਨੀ ਹੁਣ ਅੱਜ ਮੰਨ ਲਓ ਇਹ ਸੰਨੀ ਇਨਕਲੇਵ ਹੀ ਹੈ, ਇਹ ਹੁਣ ਇੱਧਰ ਨਿਊ ਸੰਨੀ ਇਨਕਲੇਵ ਟੇਕ ਓਵਰ ਨਹੀਂ ਹੈ। ਲੋਕ ਮੰਗਦੇ ਆ ਜੀ, ਕਹਿੰਦੇ ਜੀ ਅਸੀਂ ਤੁਹਾਨੂੰ ਵੋਟਾਂ ਪਾਈਆਂ ਵੀ ਤੁਸੀਂ ਹੁਣ ਨੈਚੁਰਲੀ ਅਸੀਂ ਵੀ ਮਜਬੂਰ ਆ।
ਆ ਤੁਹਾਡੀ ਗੱਲ ਕੱਟ ਰਹੇ ਹਾਂ, ਤੁਸੀਂ ਕਿਹਾ ਟੇਕ ਓਵਰ ਨਹੀਂ ਹੈ, ਪਰ ਸਰਕਾਰ ਨੇ ਜਿਹੜਾ ਰੂਲ ਕੱਢਦੇ ਆ ਵੀ ਜਿੰਨੀਆਂ ਵੀ ਗੈਰ ਕਲੋਨੀਆਂ ਗੈਰ ਕਾਨੂੰਨੀ ਕਲੋਨੀਆਂ ਹੈਗੀਆਂ, ਉਹਨਾਂ ਨੂੰ ਜਿਹੜਾ ਹੈ ਨਗਰ ਕੌਂਸਲ ਆਪਣੇ ਅਧੀਨ ਲਿਆਵੇ, ਟੇਕ ਓਵਰ ਕਰੇ, ਤੇ ਉਹ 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 ਕਿਉਂ ਨਹੀਂ ਲਾਗੂ ਹੋ ਰਿਹਾ ਜੀ ਹੁਣ?
ਦੇਖੋ ਜੀ, ਉਹ ਅਨਆਥੋਰਾਈਜ਼ਡ ਕਲੋਨੀਆਂ ਦੀ ਗੱਲ ਹੋਈ ਹੈ। ਇਹ ਕਲੋਨੀਆਂ ਗਮਾਡਾ ਤੋਂ ਪਾਸ ਹੈ, ਪੁੱਡਾ ਅਪਰੂਵਡ ਹੈਗੀਆਂ, ਇਹ ਮੈਗਾ ਪ੍ਰੋਜੈਕਟ ਹੈ, ਠੀਕ ਹੈ ਜੀ। ਇਹਦੇ ਵਾਸਤੇ ਇੱਕ ਸਪੈਸ਼ਲ ਮਤਾ ਲਿਆਉਣਾ ਪਏਗਾ, ਇਹਨੂੰ ਟੇਕ ਓਵਰ ਕਰਨਾ ਪਏਗਾ, ਕਿਉਂਕਿ ਅਗਰ ਕੋਈ ਬਿਲਡਰ ਕੋਲ ਕੋਈ ਪੈਸਾ ਪੈਂਡਿੰਗ ਹੈਗਾ, ਈਡੀਸੀ ਚਾਰਜ ਪੈਂਡਿੰਗ ਹੈ, ਕੋਈ ਚਾਰਜ ਪੈਂਡਿੰਗ ਹੈ, ਤਾਂ ਉਹ ਸਰਕਾਰ ਦੀ ਡਿਊਟੀ ਹੈ, ਉਹ ਨਗਰ ਕੌਂਸਲ ਡਿਊਟੀ ਹੈ ਉਸ ਬਿਲਡਰ ਦੀ ਪ੍ਰਾਪਰਟੀ ਸੀਜ਼ ਕਰਨ, ਜੋ ਮਰਜ਼ੀ ਕਰਨ, ਲੇਕਿਨ ਲੋਕਾਂ ਨੂੰ ਸੁਵਿਧਾ ਮਿਲਣੀ ਚਾਹੀਦੀ ਹੈ। ਲੋਕਾਂ ਦਾ ਕੋਈ ਕਸੂਰ ਨਹੀਂ। ਇਹ ਅੱਜ ਅਗਰ ਸਾਡਾ ਹੁਣ ਸਾਡੇ ਕੋਲ ਇਹ ਰੋਡਾਂ ਟੁੱਟੀਆਂ ਹੋਈਆਂ, ਬੜੇ ਬੁਰੇ ਹਾਲ ਨੇ। ਲੋਕ ਕਹਿੰਦੇ ਜੀ ਅਸੀਂ ਤੁਹਾਨੂੰ ਵੋਟਾਂ ਪਾਈਆਂ, ਅਸੀਂ ਕਿਸ ਵਾਸਤੇ ਪਾਈਆਂ ਤੁਹਾਨੂੰ? ਹੁਣ ਅਸੀਂ ਮਜਬੂਰ ਹਾਂ ਜਿੰਨਾ ਅਸੀਂ ਕੀ ਹੈਗੀ, ਕਿਉਂਕਿ ਜਦ ਤੱਕ ਟੇਕ ਓਵਰ ਨਹੀਂ ਹੁੰਦਾ, ਜਦ ਤੱਕ ਨਗਰ ਕੌਂਸਲ ਵੀ ਆਪਣਾ ਪੈਸਾ ਇੱਥੇ ਨਹੀਂ ਲਾ ਸਕਦੀ।
ਕਿਆ ਕਿਆ ਤੁਹਾਨੂੰ ਲੱਗ ਨਹੀਂ ਰਿਹਾ ਵੀ ਸਰਕਾਰ ਔਰ ਨਗਰ ਕੌਂਸਲ ਔਰ ਪ੍ਰਧਾਨ ਦਾ ਜੇ ਤਾਲਮੇਲ ਹੋਵੇ ਤਾਂ ਜਿਹੜਾ ਆਪਣਾ ਸ਼ਹਿਰ ਹੈ ਜਿਹੜਾ ਸੁੰਦਰ ਬਣ ਸਕਦਾ? ਸਰਕਾਰ ਨੂੰ ਇਹ ਸ਼ਹਿਰ ਦੀ ਇਹੋ ਜਿਹੀ ਦੁਰਦਸ਼ਾ ਨੂੰ ਦੇਖਦੇ ਹੋਏ ਔਰ ਪ੍ਰਧਾਨ ਨੂੰ ਕੀ ਅਪੀਲ ਕਰੋਗੇ ਜੀ?
ਦੇਖੋ ਜੀ, ਮੈਂ ਤੇ ਇਹੀ ਅਪੀਲ ਕਰ ਰਿਹਾ, ਪ੍ਰਧਾਨ ਜੀ ਨੂੰ ਵੀ ਅਪੀਲ ਕਰਦਾ, ਮੰਤਰੀ ਸਾਹਿਬ ਨੂੰ ਵੀ ਅਪੀਲ ਕਰਦਾ, ਅਸੀਂ ਸਾਰੇ ਜੇ ਸਾਨੂੰ ਲੋਕਾਂ ਨੇ ਜਿਤਾਇਆ ਤੇ ਇਸੇ ਉਮੀਦ ਤੇ ਜਿਤਾਇਆ ਵੀ ਅਸੀਂ ਕੋਈ ਸ਼ਹਿਰ ਦਾ ਕੰਮ ਕਰਾਂਗੇ, ਕੋਈ ਸ਼ਹਿਰ ਦੀ ਡਿਵੈਲਪਮੈਂਟ ਕਰਾਂਗੇ, ਤੇ ਅਸੀਂ ਸਾਰੇ ਰਲ ਮਿਲ ਕੇ, ਪ੍ਰਧਾਨ ਜੀ ਵੀ, ਐਮਸੀ ਸਾਹਿਬਾਨ, ਮੰਤਰੀ ਸਾਹਿਬਾਨ, ਸਾਰੇ ਮਿਲ ਕੇ ਅਸੀਂ ਇੱਕ ਸ਼ਹਿਰ ਦੀ ਡਿਵੈਲਪਮੈਂਟ ਕਰੀਏ। ਇੱਕੋ ਹੀ ਸਾਡਾ ਟੀਚਾ ਹੋਣਾ ਚਾਹੀਦਾ ਕਿ ਅਸੀਂ ਸ਼ਹਿਰ ਨੂੰ ਡਿਵੈਲਪ ਕਰਨਾ ਹੈ। ਜਿੱਦਾਂ ਮੈਡਮ ਨੇ ਕਈ ਵਾਰੀ ਕਿਹਾ ਕਿ ਮੈਂ ਸ਼ਹਿਰ ਨੂੰ ਇਸ ਤਰ੍ਹਾਂ ਬਣਾਵਾਂਗੀ ਕਿ ਇੱਥੇ ਲੋਕ ਟੂਰਿਸਟ ਆਉਣਗੇ, ਉਹ ਤਾਂ ਪੋਸੀਬਲ ਹੋ ਸਕਦਾ ਕਿ ਸਾਡਾ ਆਪਸੀ ਤਾਲਮੇਲ ਰਹੇ, ਅਸੀਂ ਆਪਸੀ ਮਿਲ ਜੁਲ ਕੇ ਕੰਮ ਕਰੀਏ ਔਰ ਅਫਸਰਾਂ ਨੂੰ ਵੀ ਥੋੜਾ ਜਿਹਾ ਧਿਆਨ ਵਿੱਚ ਲਾਏ ਕਿ ਡਿਵੈਲਪਮੈਂਟ ਨਾਲ ਥੋੜਾ ਜ਼ਿਆਦਾ ਧਿਆਨ ਦੇਣ ਇਹ ਚੀਜ਼।
ਤੁਸੀਂ ਦੇਖਿਆ ਵਾਰਡ ਨੰਬਰ ਦਸ ਦੇ ਜਿਹੜੇ ਨੇ ਐਮਸੀ ਹਰਿੰਦਰਪਾਲ ਜੋਲੀ ਜੀ ਦੇ ਵੱਲੋਂ ਜਿਹੜਾ ਹੈ ਸਰਕਾਰ ਨੂੰ ਵੀ ਜਿੱਥੇ ਅਪੀਲ ਕੀਤੀ ਗਈ ਹੈ, ਕਈ ਮੁੱਦਿਆਂ ਦੇ ਉੱਤੇ ਅੱਜ ਚਰਚਾ ਕੀਤੀ ਗਈ ਹੈ। ਸੀਵਰੇਜ ਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਉਹਨਾਂ ਨੇ ਸਰਕਾਰ ਨੂੰ ਅਪੀਲ ਵੀ ਕੀਤੀ ਹੈ ਕਿ ਟ੍ਰੀਟਮੈਂਟ ਪਲਾਂਟਾਂ ਦੀ ਜਿਹੜੀ ਹੈ ਉਰੇ ਬਹੁਤ ਘਾਟ ਹੈ। ਅਗਰ ਟ੍ਰੀਟਮੈਂਟ ਪਲਾਂਟ ਜਿਹੜੇ ਨੇ ਲੱਗੇ ਜਾਣ ਤਾਂ ਕਿਤੇ ਨਾ ਕਿਤੇ ਜਿਹੜਾ ਹੈ ਇਸ ਸੀਵਰੇਜ ਤੋਂ ਜਿਹੜੇ ਲੋਕਾਂ ਨੂੰ ਰਾਹਤ ਮਿਲ ਸਕਦੀ ਹੈ। ਦੂਜਾ ਕਿਹਾ ਇਹਨਾਂ ਨੇ ਕਿ ਕੂੜੇ ਦਾ ਜਿਹੜਾ ਡੰਪ ਜਿਹੜਾ ਬਣਿਆ ਹੋਇਆ, ਦਿਨ ਪ੍ਰਤੀ ਦਿਨ ਆਬਾਦੀ ਜਿਹੜੀ ਹੈ ਖਰੜ ਦੀ ਕਹਿੰਦੇ ਨੇ ਵੱਧ ਗਈ ਹੈ, ਵਧਣ ਦੇ ਨਾਲ ਜਿਹੜਾ ਹੈ ਇਹ ਜਿਹੜੀਆਂ ਨੇ ਮੁਸ਼ਕਲਾਂ ਜਿਹੜੀਆਂ ਨੇ ਸ਼ਹਿਰ ਵਾਸੀਆਂ ਨੂੰ ਆ ਰਹੀਆਂ ਨੇ। ਕਈ ਪਿੰਡਾਂ ਦੇ ਵਿੱਚ ਸ਼ਾਮਲਾਟ ਜਿਹੜੀ ਜਗ੍ਹਾ ਪਈ ਹੈ, ਅਗਰ ਸਰਕਾਰ ਚਾਹੇ ਤਾਂ ਉਹ ਪਿੰਡਾਂ ਦੇ ਵਿੱਚ ਛੋਟੇ-ਛੋਟੇ ਡੰਪ ਬਣਾ ਕੇ ਇਸ ਦੀ ਸਫਾਈ ਕਰਾ ਸਕਦੀ ਹੈ। ਮੁੜ ਤੋਂ ਜਿਹੜਾ ਹੈ ਇੱਥੇ ਕੂੜਾ ਅਗਰ ਗੇਰੋਗੇ ਤਾਂ ਜਿਹੜੀ ਹੈ ਬਹੁਤ ਵੱਡੀ ਜਿਹੜੀ ਹੈ ਇੱਕ ਰਾਹਤ ਜਿਹੜੀ ਹੈ ਮਿਲੇਗੀ। ਤੇ ਇੱਕ ਹੋਰ ਜਿਹੜੀ ਇਹਨਾਂ ਨੇ ਅਪੀਲ ਕਰੀ ਹੈ ਕਿ ਕਜੌਲੀ ਵਾਟਰ ਨੂੰ ਵੀ ਜਿਹੜਾ ਜਲਦ ਤੋਂ ਜਲਦ ਲਿਆਂਦਾ ਜਾਵੇ, ਕਿਉਂਕਿ ਟਿਊਬਵੈੱਲਾਂ ਦੇ ਉੱਤੇ ਜਿਹੜੇ ਨੇ ਕਾਫੀ ਪੈਸੇ ਜਿਹੜੇ ਨੇ ਸਰਕਾਰ ਦੇ ਖਰਚ ਹੁੰਦੇ ਨੇ ਤੇ ਟਿਊਬਵੈੱਲ ਕਈ ਵਾਰ ਪਾਣੀ ਵੀ ਮੁੱਕ ਜਾਂਦਾ ਹੈ, ਕਦੇ ਮੋਟਰ ਖਰਾਬ ਹੋ ਜਾਂਦੀ ਹੈ। ਅਗਰ ਕਜੌਲੀ ਵਾਟਰ ਦਾ ਪਾਣੀ ਅਗਰ ਨਹਿਰ ਦਾ ਉਰੇ ਆਂਦਾ ਹੈ ਤਾਂ ਨਾ ਤਾਂ ਟਿਊਬਵੈੱਲ ਲਾਣੇ ਦੀ ਜ਼ਰੂਰਤ ਪਵੇਗੀ, ਸਿਰਫ ਪਾਣੀ ਨੂੰ ਸਾਫ਼ ਕਰਕੇ ਲੋਕਾਂ ਤੱਕ ਪਹੁੰਚਾਇਆ ਜਾ ਸਕਦਾ। ਕਰੋੜਾਂ ਅਰਬਾਂ ਰੁਪਇਆ ਜਿਹੜਾ ਸਰਕਾਰ ਦਾ ਵੀ ਇਸ ਤੇ ਬਚੇਗਾ। ਹੁਣ ਦੇਖਣਾ ਹੋਵੇਗਾ ਕਿ ਮੁੱਦੇ ਜ਼ਰੂਰ ਹਰਿੰਦਰਪਾਲ ਜੋਲੀ ਨੇ ਜਿਹੜੇ ਚੱਕ ਦਿੱਤੇ ਨੇ, ਕਿਆ ਸਰਕਾਰ ਇਹਨਾਂ ਤੇ ਗੌਰ ਕਰੇਗੀ? ਕਿਆ ਸਰਕਾਰ ਅਤੇ ਨਗਰ ਕੌਂਸਲ ਜਿਹੜਾ ਦੋਵਾਂ ਦਾ ਤਾਲਮੇਲ ਦੇ ਨਾਲ ਸ਼ਹਿਰ ਨੂੰ ਸੁੰਦਰ ਬਣਾਇਆ ਜਾਵੇਗਾ? ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।